ਪੰਜਾਬ ਕੈਬਨਿਟ ਵਿੱਚੋਂ ਅਸਤੀਫਾ ਦੇਣ ਤੋਂ ਬਾਅਦ ਕੁਲਦੀਪ ਸਿੰਘ ਢਾਲੀਵਾਲ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ ਢਾਲੀਵਾਲ ਨੇ ਕਿਹਾ ਕਿ ਮੇਰੇ ਲਈ ਕੋਈ ਮਹਿਕਮਾ ਨਹੀਂ ਸਗੋ ਪੰਜਾਬ ਪਹਿਲਾ ਮੈਂ ਕੈਲੀਫੋਰਨੀਆ ਵਿੱਚ ਪੀ ਆਰ ਸੀ ਪਰ ਪੰਜਾਬ ਦੀ ਜੰਗ ਲੜਨ ਲਈ ਵਾਪਸ ਆਇਆ ਮੈਂ 26 ਦਸੰਬਰ 2015 ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਅੱਜ ਤੱਕ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ ਮੈਂ 24 ਘੰਟੇ ਪਾਰਟੀ ਲਈ ਕੰਮ ਕੀਤਾ ਢਾਲੀਵਾਲ ਨੇ ਕਿਹਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਜਿਹੜਾ ਮਹਿਕਮਾ ਪਿੱਛੇ ਫਿਰਦਾ ਹੋਵਾਂ ਮੈਂ ਪਾਰਟੀ ਦਾ ਸਿਪਾਹੀ ਹਾਂ ਹਮੇਸ਼ਾ ਰਾਂਗਾ ਇੱਕ ਵਾਰ ਤੁਸੀਂ ਵੀ ਸੁਣੋ ਇਹ ਬਿਆਨ ਬਸ ਮੈਂ ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ 213 ਚ ਅਮਰੀਕਾ ਦੀ ਆਪਣੀ ਸਿਟੀਜਨਸ਼ਿਪ ਛੱਡ ਕੇ ਮੈਂ ਪੰਜਾਬ ਦੇ ਵਾਸਤੇ ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ 'ਚ ਛੱਡ ਕੇ ਮੈਂ ਵਾਪਸ ਆਇਆ। ਉਹ ਮੈਂ ਜਲਦੋਂ ਦਾ ਆਇਆ। ਮੈਂ ਆਮ ਆਦੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 215 'ਚ ਸ਼ਾਮਲ ਹੋਇਆ ਸੀਗਾ। ਉਹ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। ਸਭੀ ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਆ। ਤੁਹਾਡੇ ਜੋ ਬਹੁਤ سارے ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ। ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮੈਂ ਕਿ ਮੈਂ ਘਟ ਗਿਆ ਜੀ ਵਧ ਗਿਆ ਜੀ ਕੀ ਹੋਇਆ ਜੀ। ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ। ਤੇ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ। ਮੈਂ ਜਦੋਂ ਆਇਆ ਸੀਗਾ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਵਫਾਦਾਰ ਸਿਪਾਹੀ ਹਾਂ ਆਪਣੀ ਪਾਰਟੀ ਦਾ ਆਪਣੇ ਕੌਮੀ ਕਮਿਨਰ ਦਾ ਅਰਵਿੰਦ ਕੇਰਿਵਾਲ ਜੀ ਦਾ ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ ਧੰਨਵਾਦ ਵੀ ਉਹਨਾਂ ਦਾ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕਹਿਬੜ ਦੇ ਵਿੱਚ ਜਿਹੜਾ ਮੌਕਾ ਦਿੱਤਾ ਉਹਨਾਂ ਲਈ ਮੈਂ ਸਦਾ ਹੀ ਰਿੜੀ ਰਹੂੰਗਾ ਤੇ ਮੈਂ ਜਦੋਂ ਮੈਨੂੰ ਪਹਿਲਾ ਮਹਿਕਮਾ ਦਿੱਤੇ ਸੀਗੇ ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ ਮੈਂ 11000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛਡਾ ਕੇ ਦਿੱਤੀ ਮੈਂ ਪੰਜਾਬ ਨਹੀਂ ਪੂਰੇ ਹਿੰਦੋਸਤਾਨ ਦਾ ਪਹਿਲਾ ਪੋਲੀਟੀਕਲ ਲੀਡਰ ਹੈ ਜਿਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਬੱਲੀ 11000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਉਦੋਂ ਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ ਉਸ ਤੋਂ ਬਾਅਦ ਮਾਨਜੋਗ ਮੁਖਮੰਤੀ ਸਾਹਿਬ ਨੇ ਮੇਰੀ ਡਿਊਟੀ ਐਨਐਵੀ ਡਿਪਾਰਟਮੈਂਟ ਦੇ ਉੱਤੇ ਲਈ ਕਿਉਂਕਿ ਮੈਂ ਐਨਐਵੀ ਸੀਗਾ ਔਰ ਮੈਂ ਪਿਛਲੇ 2 ਸਾਲਾਂ ਦੇ ਵਿੱਚ ਕਰੀਬ ਕੋਈ 4000 ਐਨਆਰਆਈ ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ ਪਹਿਲਾ 9 ਐਨਆਰਆਈ ਮਿਲੇ ਉਸ ਤੋਂ ਬਾਅਦਆਂ ਕਦਾਈਆਂ ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲੇ ਜਿਹਦੇ ਲੋਕਾਂ ਨੇ ਬਾਹਰ ਬੈਠੇ ਐਨਆਰਆਈ ਨੇ ਆਪਣੇ ਕੇਸ ਦੱਸੇ ਉਹਨਾਂ ਦਾ ਮੈਂ ਹੱਲ ਕੀਤਾ ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ ਮੈਂ ਪੰਜਾਬ ਲਈ ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਬੜੀ ਜੰਗ ਹੈ ਡਰਗ ਡੀਲਰਾਂ ਦੇ ਖਿਲਾਫ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮਹਿਮ ਜਿਹੜੀ ਆ ਜਾਰੀ ਰਹੂਗੀ ਮੈਂ ਆਪਣੀ ਪਾਰਟੀ 'ਚ ਜਿੱਦਾਂ ਪਹਿਲੇ 10 ਸਾਲ ਤੋਂ ਕੰਮ ਕੀਤਾ ਉਸੇ ਤਰ੍ਹਾਂ ਦਾ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ ਜਿੰਨਾ ਤੱਕ ਮੇਰਾ ਆਖਰੀ ਸਾਹ ਹੈ ਉਹਨਾਂ ਚਿਰ ਤੱਕ ਮੈਂ ਪੰਜਾਬ ਲਈ ਪੰਜਾਬੀਆਂ ਲਈ ਪੰਜਾਬੀ ਚ ਦੁਨੀਆ ਦੇ ਕਹੇ ਵੀ ਹਿੱਸੇ 'ਚ ਬੈਠੇ ਆ ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ ਲੜਾਈ ਜਿਹੜੀ ਆ ਮੈਂ ਜਾਰੀ ਰੱਖੂਗਾ ਪੰਜਾਬ ਲਈ ਲੜਦਾ ਰਹੂਗਾ ਜੋ ਵੀ ਪੰਜਾਬ ਦੀ ਆਵਾਜ਼ ਬਲੰਦ ਕਰਨੀ ਪਈ ਉਹ ਮੈਂ ਕਰਦਾ ਦਊਗਾ ਸੋ ਮੈਂ ਆਪਣੇ ਕੌਮੀ ਕਨਵੀਨਰ ਦਾ ਅਦਵਿੰਦ ਕੇ ਰਿਵਾਜੀ ਦਾ ਔਰ ਪੰਜਾਬ ਦੇ ਮਾਨਯੋਗ ਮੁਖੰਤੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ ਜੋ ਵੀ ਕੰਮ ਸਰਕਾਰ ਨੇ ਦਿੱਤਾ ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ ਮੇਰਾ ਹਲਕਾ ਨਾਲਾ ਅਈ ਨਾਲੇ ਦੇ ਲੋਕਾਂ ਨੇ ਮੇਨ ਵੋਟਾਂ ਪਾ ਕੇ ਚੁਣਿਆ ਉਹ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਆ ਉਹਦੇ ਵਿਕਾਸ ਲਈ ਮੈਂ ਵਾਅਦਾ ਦੇ ਨਿਕ ਕੀਤਾ ਹੋਇਆ ਇੱਕ ਕਰਕੇ ਰੱਖੂਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟਵਾਦ ਨਾ ਦੇ ਅਜੇ ਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਅਜ ਨਾਲੇ ਵਿੱਚ ਬੈਠ ਕੇ ਅਜ ਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿੱਥੇ ਜਦੋਂ ਵੀ ਕਿਤੇ ਲੋੜ ਪਊਗੀ ਪਾਰਟੀ ਜਦੋਂ ਵੀ ਪਾਰਟੀ ਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਮੈਂ ਤੁਹਾਡੇ ਥੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡਾ ਪੁੱਤਰ ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦੇ ਦਊਗਾ ਮੈਂ ਪੰਜਾਬ ਦਾ ਜੰਮਿਆ ਮੈਂ ਪੰਜਾਬ ਦੇ ਪ੍ਰਸਿੱਧ ਕਿਸਾਨਕਾਰ ਹਾਸ਼ਮ ਸ਼ਾਹ ਦੇ ਪਿੰਡ ਦੇ ਜੰਮਿਆ ਮੈਂ ਆਪਣੀ ਹਿੰਮਤ ਜਿਹੜੀ ਹੈ ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ ਆਪਣੇ ਹਲਕੇ ਲਈ ਲਾਉਂਦਾ ਰਹੂੰਗਾ ਪੰਜਾਬ ਨੂੰ ਕੋਈ ਤਤੀਵਾ ਨਾ ਲੱਗੇ ਇਹਦੇ ਲਈ ਮੈਂ ਆਪਣੀ ਜੰਗ ਜੜੀ ਆ ਉਹ ਜਾਰੀ ਰੱਖੂਗਾ ਬਸ ਮੈਂ ਤੁਹਾਨੂੰ ਇਹਦੀ ਗੱਲ ਹੀ ਕਹਿਣੀ ਚਾਹੁੰਦਾ ਸਭ ਤੋਂ ਵੱਡਾ ਇਹ ਸਵਾਲ ਦੇਣ ਦੇ ਵਿੱਚ ਸਭ ਤੋਂ ਹੈ ਕਿ ਆਖਿਰਕਾਰਨ ਕੀ ਰਹੇ ਤੁਹਾਡੀ ਕਾਰਗੁਜ਼ਾਰੀ ਜਾਂ ਕੋਈ ਪੋਲੀਟੀਕਲ ਕਾਰਨ ਹੋਇਆ ਕੀ ਐ ਸਾ ਕਿ ਇੱਕ ਥੋੜੀ ਥੋੜੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ ਫਿਰ ਮਹਿਕਮਾ ਹੈ ਹੀ ਨਹੀਂ ਸੀ ਹੁਣ ਐਨਆਰਆਈ ਮਹਿਕਮਾ ਵੀ ਵਾਪਸ ਲੈ ਕੇ ਅਸਤੀਫਾ ਨਹੀਂ ਕੋਈ ਗੱਲ ਨਹੀਂ ਦੇਖੋ 92 95 ਹੁੰਦਾ 96 ਐਮਐਲਏ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ ਹਰ ਇੱਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਸਾਨੂੰ ਸਾਡੇ 3 ਸਾਲ ਜਿਆਦਾ ਮੌਕੇ ਮਿਲ ਗਿਆ ਹੋਰ ਕੀ ਚਾਹੀਦਾ ਪਰ ਕਾਰਨ ਕੀ ਸਮਝਦੇ ਹੋ ਜੀ ਕਾਰਨ ਦੇਖੋ ਕਾਰਨ ਇਹ ਕਹਿ ਰਹੇ ਕਿ 11 ਮੰਤਰੀ ਤਾਂ ਹੋਰ ਵੀ ਸੀਗੇ ਜੀ ਤੁਸੀਂ ਵੈਲੀ ਕਰਾਈ 4000 ਮਸਲੇ ਤੁਸੀਂ ਐਨ ਆਰ ਆਈ ਤੁਸੀਂ ਜਿਹੜੇ ਨੇ ਕੀਤੇ ਨੇ ਸੋਲਵ ਕੀਤੇ ਨੇ ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ ਨਹੀਂ ਦੇ ਕੋਈ ਗੱਲ ਇਹ ਦਿੱਤੀਜਾ ਗਾਦਾ ਪਾਰਟੀ ਹੋਰ ਕਿਤੇ ਡਿਊਟੀ ਲਾਉ ਫੇਲ ਕਰ ਦੇਣਗੇ ਗੱਲ ਕੀ ਹੋਈ ਆਪਣੇ ਤਾਂ ਜਦ ਸ਼ਾਮਾਂ ਦੇ ਬੰਦੇ ਉਹ ਵਾਲਾ ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ ਕਾਰਨ ਤੇ ਤੁਸੀਂ ਦੇਖੋ ਦੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈਕਵਰਨ ਨੂੰ ਪਤਾ ਹੋ ਸਕਦਾ ਪਰ ਮੇਰਾ ਖਿਆਲ ਆ ਕਿ ਸੰਜੀਵ ਜੀ ਨੂੰ ਅੱਜ ਇਹਨਾਂ ਦਾ ਹੀ ਮਹਿਕਮਾ ਦਿੱਤਾ ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ ਔਰ ਮੈਨੂੰ ਲੱਗਦਾ ਕਿ ਪਾਰਟੀ ਨੇ ਸਾਰੇ ਵਰਗਾਂ ਨੂੰ ਵਾਰੀ-ਵਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ ਜਿਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ ਤੁਹਾਨੂੰ ਸਕੇਤ ਮਿਲ ਗਿਆ ਸੀ ਪਹਿਲਾਂ ਕਿ ਤੁਹਾਡਾ ਮਹਿਕਮਾ ਲਿਆ ਜਾਵੇ ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦਰਉਂਦਾ ਜੀ ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂਗਾ ਮੇਰੀ ਲੜਾਈ ਸੈਪਰਟ ਹੈ ਮੈਂ ਪੰਜਾਬ ਲਈ ਲੜਨਾ ਚਾਹੁੰਦਾ ਪੰਜਾਬ ਲਈ ਮੇਰੀ ਲੜਾਈ ਹੈ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਈ ਸੀਗਾ ਮੈਂ ਜਿਹੜਾ 10 ਸਾਲ ਕੰਮ ਕੀਤਾ ਮੈਂ 1 ਘੰਟਾ ਵੀ ਛੁੱਟੀ ਦੀ ਲਈ ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ ਕੋਈ ਗੱਲ ਨਹੀਂ ਲੱਗਿਆ ਕਿਸ ਨੇ ਮੂੰਹ ਫਟਾ ਕੇ ਕਿ ਨਹੀਂ ਕੋਈ ਨਹੀਂ ਮੈਨੂੰ ਵੇਖੋ ਮੈਂ ਤਾਂ ਸਰ ਕਿ ਉਹ ਮੈਂ ਵਫਾਦਾਰੀ ਕਈ ਵਾਰਾ ਕਿਹਾ ਸੀਗਾ ਕਿਸੇ ਦਾ ਹੋ ਕੇ ਜੇ ਨਬਰਾਉ ਜਿੰਨੂੰ ਮਰਜ਼ੀ ਬਣਾ ਲਓ ਕੋਈ ਗੱਲ ਨਹੀਂ ਮੈਂ ਤਾਂ ਕੰਮ ਕਰਨਾ ਹੁਣ ਅਸਤੀਫਾ ਕਦੋਂ ਮੰਗਿਆ ਗਿਆ ਨਹੀਂ ਅੱਜ ਦਿੱਤਾ ਅੱਜ ਦਿੱਤਾ ਮੈਂ ਅਸਤੀਫਾ ਕੋਈ ਨਹੀਂ ਕਿਸੇ ਦਾ ਫੋਨ ਆਇਆ ਕਿ ਅਸਤੀਫਾ ਨਹੀਂ ਨਹੀਂ ਅਸਤੀਫਾ ਤਾਂ ਹੀ ਦਾ ਬੋਖੰਤੀ ਸਾਹਿਬ ਨੂੰ ਦੇਣਾ ਅਸਤੀਫਾ ਤਾਂ ਆਪਣੇ ਮਨ ਜੋ ਬੋਖੰਤੀ ਸਾਹਿਬ ਨੂੰ ਦੇਣਾ ਸੀਗਾ ਮੈਂ ਤੁਹਾਨੂੰ ਮੈਂ ਗੱਲ ਸੁਣੋ ਮੈਂ ਆਪਣੇ ਤੋਂ ਦਿੱਤਾ ਜਾ ਮੈਂ ਥੋੜੀ ਕੋ ਗੱਲ ਮੈਨੂੰ ਕਿਹਾ ਕਿ ਹੋ ਕੇ ਬੰਦੇ ਨੂੰ ਮੌਕਾ ਦੇਣਾ ਮੈਂ ਕਿਹਾ ਦਿਓ ਜੀ ਕੋਈ ਗੱਲ ਨਹੀਂ ਮੋਕਾ ਦੇ ਦਾਂਗਾ ਕਿ ਆ ਕਿ ਹੋਰ ਕਿਸੇ ਨੂੰ ਮੌਕਾ ਹਾਂ ਹਾਂ ਬਿਲਕੁਲ ਉਹ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ ਤੁਸੀਂ ਅਸਤੀਫਾ ਦੇ ਦਿਓ ਬਿਲਕੁਲ ਮੈਨੂੰ ਕਿਹਾ ਤੁਹਾਨੂੰ ਹੋਰ ਕੰਮ ਦੇਣਾ ਮੈਂ ਕਿਹਾ ਠੀਕ ਹੈ ਮੰਤਰੀ ਸਾਹਿਬ 16 ਵੈਸੇ ਮੰਤਰੀ ਹੈਗੇ ਨੇ ਹੁਣ ਤਾਂ ਹੁਣ 16 ਸੰਜੀਵ ਲੋੜਾ ਬਣ ਵੀ ਗਏ ਨੇ ਤਾਂ ਵੀ 16 ਹੀ ਰਹੇ ਤੁਸੀਂ ਬਾਹਰ ਹੋ ਗਏ ਹਾਂਜੀ ਹਾਂਜੀ ਦੋ ਤਾਂ ਚੇਅਰ ਹੋਣ ਨਹੀਂ ਖਾਲੀ ਪਈਆਂ ਸੀ ਤੁਹਾਨੂੰ ਅਡਜਸਟ ਕੀਤਾ ਜਾਣਾ ਹੁੰਦਾ ਤਾਂ ਅਡਜਸਟ ਕੀਤਾ ਜਾਣਾ ਮੈਂ ਮੈਂ ਕਦੋਂ ਕਿਹਾ ਵੀ ਤੁਹਾਨੂੰ ਅਡਜਸਟ ਕਰਨਾ ਤੁਸੀਂ ਮੁੱਖ ਮੰਤਰੀ ਦੇ ਬੜੇ ਕਰੀਬੀ ਮੰਨੇ ਜਾਂਦੇ ਹੋ ਤੁਹਾਡੀ ਯਾਰੀ ਅੱਜ ਦੀ ਨਹੀਂ ਸਰਕਾਰ ਦੀ ਨਹੀਂ ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਆ ਕਿਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ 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 ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ ਮੈਂ ਅਰਵਿੰਦ ਜੀ ਦੇ ਕਰਕੇ ਅਮਰੀਕਾ ਛੱਡ ਕੇ ਆਇਆ ਸੀ ਭਗਵੰਤ ਮਾਨ ਹਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ ਜਿੰਨੀ ਵੇਰੀ 92 ਦੇ ਵਿੱਚ ਦੋਸਤੀ ਸੀ ਉਨੀ ਅੱਜ ਹੈ ਦੋਸਤੀ ਦਾ ਕੋਈ ਚੈਪਟਰ ਉਹ ਨਹੀਂ ਹੈ ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਦੇ ਦੇਖੋ ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰੂ ਫਿਰ ਕੀ ਹੋ ਗਿਆ ਜਦੋਂ ਲਾਇਆ ਨਹੀਂ ਨਾ ਜਦੋਂ ਮੈਂ ਆਇਆ ਸੀ ਸਾਹਿਬ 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 ਜਦੋਂ ਮੈਂ ਆਇਆ ਸੀਗਾ ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਇਓ ਮੈਨੂੰ ਮੰਤਰੀ ਬਣਾਇਓ ਮੈਨੂੰ ਆ ਅਹੁਦਾ ਦਿਓ ਮੈਨੂੰ ਪਹਲਾਨਾ ਸਾਹਿਬ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ ਚਲੋ ਪਾਰਟੀ ਨੇ ਮੌਕਾ ਦਿੱਤਾ ਐਮਐਲਏ ਬਣ ਕੇ ਪਾਰਟੀ ਨੇ ਮੌਕਾ ਦਿੱਤਾ ਜੇ ਮੁੜ ਕੇ ਜਿਹੜਾ ਮੰਤਰੀ ਬਣ ਗਏ ਪਰ 44 ਸਾਹਿਬ ਹੋਰ ਤਾਂ ਕਿਸੇ ਨੂੰ ਵੜਾਇਆ ਹੀ ਨਹੀਂ ਐ ਕਿ ਸੰਜੀਵ ਰੋੜਾ ਤਾਂ ਪਹਿਲੇ ਹੀ ਤੈ ਸੀ ਉਹ ਵੜਾ ਦੇਣਗੇ ਐਡੀ ਕਿਹੜੀ ਗੱਲ ਆ ਵੜਾ ਦੇਣਗੇ ਕੋਈ ਗੱਲ ਨਹੀਂ ਤੁਹਾਨੂੰ ਜੇ ਐਕਸਪੈਂਸ਼ਨ ਤੋਂ ਨਹੀਂ ਹੁੰਦੀ ਕੋਈ ਗੱਲ ਨਹੀਂ ਮੈਨੂੰ ਥੋੜਾ ਵੜਾਉਣਾ ਕਰਦਗੇ ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿੰਿਸਟਰ ਸਾਹਿਬ ਨੇ ਸੋਚਿਆ ਸਾਹਿਬ ਸਵਾਲ ਇਸ ਕਰਕੇ ਹੈ ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਟ ਦੇ ਵਿੱਚ ਲੰਮਾ ਸਮਾਂ ਰਹੇ ਹੋ ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ ਉਹਨਾਂ ਦੇ ਵਿੱਚੋਂ ਨਾਮ ਚਲੋ ਮੈਂ ਹੁਣ ਕਿਸ ਨੇ ਲੈਣ ਚਾਹਾਂ ਜਦੋਂ ਕੋਈ ਕੈਬਨਟ ਚੋਂ ਬਾਹਰ ਜਾਂਦਾ ਕਿਤਨੇ ਕਿਤੇ ਸਵਾਲ ਉਸ ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਹਿ ਲਈਏ ਤੁਸੀਂ ਆਪਣੀ ਭਾਸ਼ਾ ਚੋਂ ਮੁਕਤੀ ਪਾ ਲਈਏ ਸਰ ਮੈਂ ਖੁੱਲੀ ਕਿਤਾਬ ਦਿੱਤਾ ਤਾਂ ਮੇਰੀ ਕਾਰਗਜ਼ਾਦੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸਤਾ ਕਿ ਮੈਂ 1 ਸਾਲ ਦੇ ਵਿੱਚ 11000 ਏਕੜ ਜ਼ਮੀਨ ਛੜਾਈ ਮੈਂ ਪਹਿਲਾਂ ਦੱਸਤਾ ਤਾਂ ਮੇਰੀ ਕਾਰਗਜ਼ਾਦੀ ਆ 2 ਸਾਲ ਦਾ ਮੇਰਾ ਕਾਰਡ ਥਾ ਕਦੋਂ ਮੈਂ ਇੰਨਾ ਦਾ ਇਹ ਕਿੰਨੇ ਕੇਸ ਹੱਲ ਕੀਤੇ ਪਰ ਉਸ ਤੋਂ ਬਾਅਦ ਇਹ ਇਸ ਕਰਕੇ ਕੋਈ ਕੋਈ ਗੱਲ ਫੇਰ ਕੀ ਜੀ ਧੰਨਵਾਦ ਸਰ ਮੇਰ ਲਈ ਕੋਈ ਚੀਜ਼ ਨਹੀਂ ਹੈ ਮੇਰ ਲਈ ਪੰਜਾਬ ਪਹਿਲਾਂ ਹੈ ਮੇਰੇ ਲਈ ਉਹਦੇ ਆਦੇ ਕੋਈ ਚੀਜ਼ ਨਹੀਂ ਮੈਂ ਤਾਂ ਪੰਜਾਬ ਪਹਿਲਾਂ ਪੰਜਾਬ ਬਚਣਾ ਚਾਹੀਦਾ ਨਾ ਤੁਹਾਡੇ ਤੇ ਕੋਈ ਅਲੀਗੇਸ਼ਨ ਨਹੀਂ ਹੈ ਨਹੀਂ ਤੇ ਅਲੀਗੇਸ਼ਨ ਠੀਕਾ ਉਹ ਉਹ ਤਾਂ ਅੱਜ ਵੀ ਵਿੱਚ ਬੈਠੇ ਨੇ ਸਰ ਮੈਂ ਤੇ ਮੈਂ ਤੇ ਆਪਣੀ ਮੈਂ ਤੇ ਸਾਡੀ ਮੈਂ ਆਪਣੀ ਗੱਲ ਕਰੂੰਗਾ ਮੇਰੇ ਮਨ ਨੂੰ ਤਸੱਲੀ ਹੈ ਤੇ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕਵਲ ਵਾਸਤੇ ਮੈਂ ਆਪਣਾ 100% ਦਿੱਤਾ ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ ਪੂਰੀ ਦੁਨੀਆ ਦੇ ਇਹਦੀ ਕੋ ਪਰਦੇਸ ਕੰਮ ਕੀਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਪਾਰਟੀ ਨੂੰ ਪਤਾ ਸਭ ਕੁਝ ਪਤਾ ਹੋਰ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ ਕਿਤੇ ਲਾ ਦੂਗੀ ਸਾਦੋ ਸੇਤਦਾਈ ਅਸਤੀਫੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੇ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ ਉਹਨਾਂ ਦਾ ਸਾਰਿਆਂ ਦਾ ਆ ਕੋਈ ਗੱਲ ਨਹੀਂ ਸਭ ਨੇ ਕਿਹਾ ਵੀ ਤਗੜੇ ਹੋ ਜਾਓ ਤੁਹਾਨੂੰ ਹੋਰ ਕੁਝ ਪਾਰਟੀ ਦੇ ਵਿੱਚ ਜ਼ਿੰਮੇਵਾਰਾਂ ਓਏ ਐਡੇ ਕਮਵਾਉਣ ਵਾਲੇ ਦੀ ਆਪਾਂ ਤੂੰ ਕਮਵਾਨਾ ਪੰਜਾਬ ਆ ਪੰਜਾਬ ਦੀ ਲੜਨ ਆਇਆ ਕੋਈ ਨਿਕਲੀ ਗੱਲ ਤੁਸੀਂ ਸਪੀਕਰ ਦੇ ਛੱਡ ਕੇ ਫੋਨ ਕਰਦੇ ਸੀ ਉਹ ਲੋਕ ਨਿਕਲਣਗੇ ਤੁਸੀਂ ਮੰਤਰੀ ਰਹਿੰਦੇ ਆ ਲੋਕ ਸਭਾ ਲੜੀ ਤੁਸੀਂ ਪੋਸਟਾਂ ਤੇ ਮੰਤਰੀ ਸੀਗੇ ਜਦੋਂ ਸਾਡ ਮੈਂ ਮੰਤਰੀ ਰਹਿੰਦਾ ਸੈਕਰੀਫਾਈ ਤੁਸੀਂ ਗਿਣਾ ਹੀ ਦੇ ਹੋ ਮੰਤਰੀ ਰਹਿੰਦੇ ਰਿਪੋਰਟ ਜਸਟ ਕਰਨਾ ਕਿੱਡਾ ਸੁਣੋ ਮੈਂ ਮੰਤਰੀ ਰਹਿੰਦਾ ਲੋਕ ਸਭਾ ਲੜੀ ਪਾਰਟੀ ਦੇ ਕਹਿੰਦੇ ਮੈਂ ਲੜੀ ਪੂਰੀ ਬਾਈਚਾ ਵੀ ਜਹਾਜ ਵੋਟ ਹੋਪਾਂ ਜਿੰਦੀ ਆਪਾਂ ਲੋਕ ਸਭਾ ਚੱਲ ਜਾਣਾ ਹੈ ਪਾਰਟੀ ਦਾ ਹੁਕਮ ਮੰਨਿਆ ਮੈਂ ਅੱਜ ਤੱਕ ਤਿੰਨਾਂ ਸਾਲਾਂ ਚ ਕਦੀ ਫਾਈਵ ਸਟਾਰ ਹੋਟਲ ਤੇ ਨਹੀਂ ਗਿਆ ਸਮਝ ਦੇ ਕਦੀ ਕਦਮੇ ਦੀ ਜ਼ਿੰਦਗੀ ਬੜੀ ਸਾਦੀ ਵਧੀਆ ਆਪਣੇ ਆਦਮ ਵਾਲੀ ਮੈਂ ਕੰਮ ਕਾਂਜ ਤੇ ਵਿਸ਼ਵਾਸ ਕਰਦਾ ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ ਤਾਨੂੰ ਫੇਰ ਗੱਲ ਕੇ ਦਿਖਾਵਾਂਗੇ ਕੋਈ ਗੱਲ ਨਹੀਂ ਏਡੀ ਦੀ ਬੱਤੀ ਕੋਈ ਕੋਈ ਚੱਕਰ ਨਹੀਂ ਪਾਰਟੀ ਦੇ ਨਾਲ 24 ਘੰਟੇ ਨਾਲ ਹੈ ਸਰ ਮੰਤਰੀ ਵੀ ਲਾਉਣ ਵਾਲੇ ਪੰਜਾਬ ਦੇ ਨਾਲ ਪੰਜਾਬ ਲਈ ਆਏ ਆ ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ ਜਿੰਨਾ ਚਿਰ ਤੱਕ ਪੰਜਾਬ ਦੀ ਕਾਂ ਕਲਪ ਦੀ ਉਹਨਾਂ ਚਿਰ ਤੱਕ ਪੰਜਾਬ ਦੇ ਵਿੱਚ ਪੰਜਾਬ ਦੀ ਜੱਦੋਂ ਜਾਇਦ ਆਪਣੀ ਜਾਦੀ ਰੱਖਾਂਗੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਸਰ ਨਹੀਂ ਨਹੀਂ ਕੋਈ ਕੰਮ ਨਹੀਂ ਤਾਂ देखिए पार्टी ने मेरे को मेरे मुख्यमंत्री जी ने बोला कि आपको और जगह कोई काम दे रहे हैं मैं क्या ठीक है कोई बात नहीं तो मेरे लिए तो मैंने पहले भी कई बार आपको बोला कि मेरे लिए जे मंत्री पद कुछ भी उन्नी अहमियत नहीं रखती जितना पंजाब मेरे लिए अहमियत रखता और मैं अमेरिका की सिटीजन सिटीजनशिप छोड़ के पंजाब के लिए आया हूँ मेरे बच्चे उधर ही है बच्चे अपने छोड़ के इधर आया हूँ चौबीस घंटे काम करता हूँ मैं दस साल पार्टी में काम किया मैंने एक छुट्टी नहीं की एक घंटे की छुट्टी नहीं ली रात दिन काम करता हूँ आप भी कम करता दूंगा आपने आपने इसमें क्या है यार जब एक दिया है या लिया है हो गया और हो गया पूछा था यार आगे क्या जी, आप भी मैं जो, है, जो भी पार्टी काम देगी काम करेंगे पार्टी जो भी काम देगी हम काम करेंगे कोई बात नहीं